ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ ਕੱਲ੍ਹ ਨੂੰ ਆ ਗਿਆ ਪ੍ਰਕਾਸ਼ ਜੀ ਬਾਬੇ ਨਾਨਕ ਦਾ, ਤੇ ਪਰਸੋਂ ਨੂੰ ਆ ਗਿਆ ਨਗਰ ਕੀਰਤਨ, ਤੇ ਕੱਲ੍ਹ ਨੂੰ ਸਵੇਰੇ ਪ੍ਰਭਾਤ ਫੇਰੀ ਵੀ ਆਉਣੀ ਆ ਆਪਣੀ ਗਲੀ ਦੇ ਵਿੱਚ। ਤੇ ਤਾਂ ਕਰਕੇ ਆਪਾਂ ਸੇਵਾ ਕਰ ਰਹੇ ਸੀਗੇ ਤੇ ਆਪਣੀ ਗਲੀ ਦੇ ਵਿੱਚ। ਤੇ ਜਿਹੜਾ ਗੰਦ ਗੱਪਾ ਪਿਆ ਸੀ ਆਪਣੇ ਘਰ ਮੂਹਰੇ ਸਾਰਾ, ਆਹ ਆਪਣੇ ਇੱਥੋਂ ਨਾਲ ਤਾਂ ਪਾਣੀ ਮਾਰ ਕੇ ਵਧੀਆ ਧੋਤਾ ਤੇ ਸਾਫ ਸੁਥਰਾ ਵਧੀਆ ਕਰਤਾ ਜੀ। ਆਹ ਦੇਖ ਲਓ, ਆਹ ਸਾਰੀ ਗਲੀ ਐਨ ਸਾਫ ਕਰੀ ਪਈ ਆਪਣੀ, ਦੇਖ ਲਓ ਤੁਸੀਂ। ਤੇ ਸੇਵਾ ਹੀ ਇਹ ਬਾਬੇ ਨਾਨਕ ਦੀ। ਇੱਥੇ ਮਿੱਟ ਘੱਟੇ ਬਹੁਤ ਪਏ ਸੀਗੇ ਤੇ ਆਪਣੇ ਸਾਰਾ ਸਾਫ ਕਰਤਾ ਮੀਟਰਾਂ ਤੱਕ। ਤੇ ਮੈਂ ਕਿਹਾ ਚਲੋ ਸੇਵਾ ਹੀ ਆ, ਆਪਾਂ ਕਰਦੇ ਜਾਂ ਅਗਲਾ ਕਰਦੇ, ਕੋਈ ਚੱਕਰ ਹੀ ਨਹੀਂ ਹੈ ਨਾ। ਤੇ ਆਹ ਇੱਟਾਂ ਦਾ ਢੇਰ ਰੋੜਿਆਂ ਦਾ ਇੱਥੇ ਤੱਕ ਉਰੇ ਤੱਕ ਖਿੰਡਿਆ ਪਿਆ ਸੀਗਾ, ਇਹ ਵੀ ਆਪਣੇ ਇਕੱਠਾ ਕਰਤਾ। ਤੇ ਆਹ ਲੋਕੇਟ ਆਪਣੇ ਇੱਧਰ ਚਿਣਕੇ ਲਾਤੀ ਤੇ ਇੰਨੀ ਸੇਵਾ ਆਪਣੇ ਕਰਤੀ ਜੀ। ਇੱਧਰਲੀ ਸਾਈਡ ਆਪਾਂ ਧੁਰ ਮੋੜ ਤੱਕ ਕਰਿਆ ਏ ਤੇ ਇੱਧਰ ਆਪਣੇ ਜੀ ਆਪਣੇ ਆਹ ਘਰ ਤੱਕ ਕਰਤਾ, ਆਹ ਸਾਰੇ ਪਾਣੀ ਮਾਰਤਾ ਸੀ ਵਧੀਆ। ਆਪਣੇ ਆਹ ਆਪਣੇ ਮੀਟਰਾਂ ਤੱਕ ਵਧੀਆ ਸਾਫ਼ ਹੈਗਾ। ਆਹ ਇੱਦੂ ਗਾਹਾਂ ਬਾਗਲ ਆ ਜਾਂਦਾ ਕਿਸੇ ਦਾ ਨਾ, ਤੇ ਉਜਾੜ ਹੀ ਪਿਆ ਹੈਗਾ। ਤੇ ਇੱਥੋਂ ਲੈ ਕੇ ਉਹ ਗਾਹਾਂ ਜੱਗੀ ਘਰ ਤੱਕ ਖਰਾਬ ਆ ਗਿਆ ਇਹ ਸਾਰਾ। ਹੁਣ ਆਪਾਂ ਇੱਕ ਮੁੰਡਾ ਉਹ ਆ ਰਿਹਾ ਸਾਹਮਣੇ ਤੇ ਪ੍ਰਸਾਦਾ ਪਾਣੀ ਛਕ ਕੇ ਇਹ ਵੀ ਸੇਵਾ ਕਰਨੀ ਆ ਆਪਣੇ, ਉਹ ਧੁਰ ਤੱਕ ਗਲੀ ਸਾਫ਼ ਕਰ ਦੇਣੀ ਹੈਗੀ। ਤੇ ਆਹ ਸਾਰਾ ਇੰਨਾ ਗੰਦ ਮੰਦ ਖੱਬਲ ਚੱਕ ਕੇ ਆਪਣੇ ਪੱਟ ਕੇ ਹੁਣ ਸੱਟਿਆ ਹੋਣਾ ਹੈ ਬਾਹਰ, ਤਾਂ ਜੋ ਹੁਣ ਬਸ ਕੱਲ੍ਹ ਦਾ ਕੱਲ੍ਹ ਨੂੰ ਹਾਂ ਬਾਬੇ ਨਾਨਕ ਦਾ ਪ੍ਰਕਾਸ਼ ਆ ਤੇ ਪਰਸੋਂ ਨਗਰ ਕੀਰਤਨ ਆਉਣਾ। ਤੇ ਲਓ ਜੀ, ਇੰਨਾ ਕੁ ਫਰਜ਼ ਆਪਣਾ, ਇਹ ਜ਼ਰੂਰ ਨਿਭਾਵਾਂਗੇ ਇੰਨਾ ਕੰਮ। ਆ ਜੀ ਫਿਰ ਠੀਕ ਆ, ਤੇ ਪ੍ਰਸਾਦਾ ਪਾਣੀ ਛਕਿਆ, ਫਿਰ ਆਪਾਂ ਚੱਕਦੇ ਹਾਂ ਕੰਮ ਦੇ ਫੱਟੇ, ਇੰਨਾ ਕੰਮ ਕਰਦੇ ਹਾਂ। ਲਓ ਜੀ, ਐਡੀ ਕੁ ਸੇਵਾ ਆ ਗਈ, ਇਹ ਆਪਾਂ ਜ਼ਰੂਰ ਕਰਾਂਗੇ ਤੇ ਆਪਣੀ ਗਲੀ ਦਾ ਫਰਜ਼ ਵੀ ਬਣਦਾ। ਮਾਤਾ ਨੇ ਆਪਾਂ ਨੂੰ ਰੋਟੀ ਪਾਤੀ, ਹੁਣ ਪ੍ਰਸਾਦਾ ਪਾਣੀ ਛਕ ਲਈ। ਪ੍ਰਸਾਦਾ ਪਾਣੀ ਛਕ ਕੇ ਬਸ ਦਾਲ ਆ ਗਈ, ਆਲੂ ਮਟਰ ਘੈਂਟ ਆ, ਆਪਣੀ ਫੇਵਰੇਟ ਆ। ਤੇ ਛਕਦੇ ਹਾਂ ਪ੍ਰਸਾਦਾ ਤੇ ਇਹ ਤੋਂ ਬਾਅਦ ਫਿਰ ਬਾਕੀ ਪ੍ਰਸਾਦਾ ਲਾਉਣੇ ਆ ਸੇਵਾ 'ਚ। ਅੱਜ ਦਿਨ ਛੁੱਟੀ ਹੈਗੀ, ਕੱਲ੍ਹ ਨੂੰ ਸਕੂਲ ਜਾਣਾ ਗਾ। ਲਓ ਜੀ, ਗਲੀ ਦੀ ਸੇਵਾ ਚਾਲੂ ਕੀਤੀ ਹੋਈ ਹੈਗੀ ਤੇ ਉੱਥੋਂ ਲੈ ਕੇ ਇੱਥੇ ਤੱਕ ਆਪਾਂ ਕਰ ਲਏ, ਇੱਥੋਂ ਜੱਗੀ ਸਿੰਘ ਕਹਿੰਦਾ ਮੈਂ ਕਰਨਾ ਹੁਣ। ਤੇ ਇੰਨੇ ਬੰਦੇ ਗਏ ਹੋਣੇ ਆਪਣੇ ਦੋ ਗੱਡੀ ਲੈਣ, ਤੇ ਇਹਨੂੰ ਪਾ ਕੇ ਸਾਰਿਆਂ ਨੂੰ ਗੱਡੀ ਦੇ ਵਿੱਚ ਬਾਹਰ ਸਿੱਟ ਆਉਣਾ ਤੇ ਸਵੇਰੇ ਪ੍ਰਭਾਤ ਫੇਰੀ ਆਉਣੀ ਹੈਗੀ, ਤਾਂ ਕਰਕੇ ਆਪਾਂ ਰਾਹਦਾਰੀ ਸਾਰੀ ਸਾਫ਼ ਕਰ ਰਹੇ ਹੈਗੇ ਤੇ ਸੇਵਾ ਦਾ ਕੰਮ ਹੀ ਆ। ਤੇ ਮੈਂ ਕਿਹਾ ਚਲੋ ਕਰਦੀ ਜੀ। ਇੱਧਰ ਜੱਗੀ ਭਲਵਾਨ ਲੱਗਿਆ ਹੋਇਆ ਵੱਟੇ ਚੱਕਣ, ਤੇ ਆਹ ਵੀ ਚੋਬਰ ਸੇਵਾਦਾਰ ਆ ਗਿਆ, ਕਹਿੰਦਾ ਮੈਂ ਵੀ ਸੇਵਾ ਕਰਾਉਣੀ ਆ।
ਲਓ ਜੀ ਮਿੱਤਰੋ, ਸ਼ਾਮ ਦੇ ਪੰਜ, ਸਾਢੇ ਪੰਜ, ਛੇ ਦਾ ਟਾਈਮ ਹੋ ਚੁੱਕਿਆ ਤੇ ਗਲੀ ਦਾ ਕੰਮ ਆਪਣੇ ਨੇੜੇ ਲਾਤਾ ਤੇ ਬਸ ਆਹੀ ਰਹਿ ਗਿਆ, ਤੇ ਉੱਧਰ ਤੱਕ ਲਾ ਆਵਾਂਗੇ। ਤੇ ਸਵੇਰੇ ਆਉਣੀ ਆ ਪ੍ਰਭਾਤ ਫੇਰੀ ਤੇ ਆਹ ਸੇਵਾਦਾਰ ਆਪਣੇ ਚੱਲੀ ਜਾ ਰਹੇ ਨੇਗੇ ਤੇ ਗੱਲ ਬਣਾਤੀ ਘੈਂਟ। ਤੇ ਆਹ ਰਹਿ ਗਿਆ ਬਸ ਥੋੜ੍ਹੀ ਕੰਮ, ਹੋਰ ਵੀ ਬੂਟਿਆ। ਵਧੀਆ ਵਧੀਆ।
ਬਣਾ ਦੀ ਵੀਡੀਓ ਹੁਣ।
ਹੋਰ ਹੁਣ ਆਹ ਸੇਵਾ ਹੀ ਆ ਬੂਟਾ ਸਵੇਰੇ।
ਬਲੌਗ।
ਹੋਰ ਹੁਣ ਦੇਖਿਆ ਕਰੋ ਮੜਾ ਜਾ।
YouTube ਤੇ ਸਬਸਕ੍ਰਾਈਬ ਕਮਾ ਜਗਤਾਰ ਕਿ ਮੈਂ ਬਣਾਉਂਦੇ ਨੇ ਰੁਪਈਏ।
ਹੋਰ ਹੁਣ ਹੋਰ ਹੁਣ ਨਾ ਉਹ ਨਹੀਂ, ਰੁਪਈਆਂ ਦਾ ਨਹੀਂ ਹੈਗਾ, ਇਹ ਤਾਂ ਆਪਣਾ ਸ਼ੌਂਕ ਆ ਯਾਰ।
ਨਾ ਮੈਂ ਦੋਨੇ ਲਾਗੇ ਤੜਕੀ ਰੁਪਈਏ ਬਣਾਉਣ।
ਤੈਨੂੰ ਕਦੇ ਵਾਹਿਗੁਰੂ ਦੀ ਕਿਰਪਾ ਹੋ ਗਈ, ਰੁਪਈਏ ਵੀ ਆਉਣ ਲੱਗ ਜਾਣਗੇ ਬੂਟਾ, ਇਹੀ ਕੋਈ ਗੱਲ ਨਹੀਂ ਹਨਾ।
ਹੂੰ, ਗੱਲ ਕਰਦੇ ਆ। ਯੂਟਿਊਬ ਦਾ ਡਾਕਟਰ ਦਾ ਬਣਦੇ ਹੁਣ ਨਾ।
ਨਹੀਂ, ਆਪਣਾ ਸ਼ੌਂਕ ਹੈ ਨਾ, ਕੁਛ ਨਹੀਂ ਬਣਦਾ ਹਜੇ ਆਪਣੇ ਪਿੰਡ ਦਾ, ਮਤਲਬ ਹਜੇ ਕੰਮ ਚੱਲੀ ਨਹੀਂ ਹੈਗਾ ਯਾਰ। ਇਹ ਬਹੁਤ ਵੱਡਾ ਪ੍ਰੋਸੈਸ ਆ YouTube ਦਾ ਜਿਹੜਾ,
ਇਹ ਤਾਂ ਬਹੁਤ ਬਹੁਤ ਟਾਈਮ ਦਾ ਕਰਦਾ ਯਾਰ ਕੰਮ।
ਇਹ ਤੋਂ ਹੋਇਆ ਨਹੀਂ, ਇਹ ਪਾਸ ਨਹੀਂ ਹੋਇਆ, ਪਾਸ ਨਹੀਂ ਹੋਇਆ।
ਡਾਕਟਰ
ਪੰਗੇ ਤੇ ਆਏ ਆ ਯਾਰ, ਜੇ ਤਾਂ ਬੰਦਾ ਉਹ ਵਿੱਚ ਵੜ ਕੇ ਕਰੇ ਫਿਰ ਤਾਂ ਹੁੰਦਾ। ਇਹਦਾ ਜਿਹੜਾ ਸਾਥੀ ਉੱਤੀ। ਲੋ ਜੀ ਮਿੱਤਰੋ, ਬਾਬੇ ਨਾਨਕ ਦੀ ਕਿਰਪਾ ਨਾਲ ਆਹ ਰਹਿ ਗਿਆ ਆਪਣਾ ਇੰਨਾ ਕੁ ਬਾਬੇ ਸ਼ੇਰ ਦੇ ਨਾਲ ਨਾਲ ਤੇ ਆਪਣਾ ਧੁਰ ਤੱਕ ਵਧੀਆ ਬਣ ਗਿਆ। ਤੇ ਉਧਰੋਂ ਲੱਗੇ ਹੋਏ ਸੀਗੇ, ਆਹ ਫਿਰਦਾ ਇੱਕ ਸੇਵਾਦਾਰ ਵੀਡੀਓ ਬਣਾਉਂਦਾ, ਇਹ ਕਹਿੰਦਾ ਮੈਂ ਫੱਟੇ ਚੱਕਣੇ ਸੀ ਨਾਲ, ਕਹਿੰਦਾ ਮੈਨੂੰ ਲਾ ਹੀ ਨਹੀਂ ਹੈਗਾ ਹੈ। ਹੋਰ ਵੀ ਸੇਵਾਦਾਰ ਆ, ਆਈਫੋਨ ਚੱਕੀ ਫਿਰਦਾ ਹੈਗਾ, ਚੜਾਈ ਆ, ਖਤਰਨਾਕ ਬੰਦਾ ਹੈਗਾ। ਬਸ ਬਚੋ ਇਹ ਤੋਂ ਜਿੰਨਾ ਬਚਿਆ ਜਾਂਦਾ, ਪਰ ਦੱਸ ਨਹੀਂ ਸਕਦਾ ਅਸੀਂ ਕਿਉਂ ਬਚੋ। ਲਓ ਜੀ ਮਿੱਤਰੋ, ਸਵੇਰੇ ਲੱਗੇ ਸੀਗੇ, ਫਿਰ ਉਦੋਂ ਬਾਅਦ ਗੁਰੂ ਘਰ ਚਲੇ ਗਏ। ਜਪਜੀ ਸਾਹਿਬ ਦੇ ਪਾਠ ਚੱਲਦੇ ਨੇ ਸਿੰਘ ਸਭਾ ਗੁਰਦੁਆਰੇ 'ਚ ਆਪਣੇ ਪਿੰਡ। ਤੇ ਸਵੇਰੇ ਆਪਾਂ ਨੇ ਸਾਫ਼ ਕਰਤਾ ਸੀ ਅੱਧੀ ਗਲੀ ਤੇ ਅੱਧੀ ਗਲੀ ਰਹਿ ਗਈ ਸੀ ਆਪਣੇ ਘਰ ਕੋਲੋਂ, ਤੇ ਹੁਣ ਉਹ ਵੀ ਫਤਿਹ ਆਪਣੇ ਬੁਲਾਇਆਂ ਦੀ ਧੁਰ ਤੱਕ ਲਾ ਜਾਂਦੀ। ਨਾਲ ਦੋ ਮੁੰਡੇ ਹੋਰ ਲੱਗ ਗਏ ਸੇਵਾਦਾਰ ਤੇ ਆਪਣਾ ਉਹ ਕੰਮ ਵੀ ਨਿਬੜ ਗਿਆ, ਹੁਣ ਫਤਿਹ ਹੋ ਗਈ। ਤੇ ਕੱਲ੍ਹ ਨੂੰ ਹੋ ਸਕਦਾ ਜਿੰਨਾ ਪੈਪ ਮਿਲਿਆ ਤੇ ਗਲੀ ਨੂੰ ਧੋਵਾਂਗੇ ਵੀ, ਸਾਫ਼ ਵੀ ਕਰਾਂਗੇ, ਨਹੀਂ ਸਿੰਬਰਾਂਗੇ ਤਾਂ ਧੁਰ ਤੱਕ ਹੀ। ਤੇ ਹੁਣ ਆਪਣੀ ਇੰਨੀ ਕੁ ਸੇਵਾ ਵਾਹਿਗੁਰੂ ਆਪਣੇ ਚਰਨਾਂ 'ਚ ਪ੍ਰਵਾਨ ਕਰੇ। ਇੰਨਾ ਕੁ ਝੱਟ ਆਪਣੇ ਲਾਤੀ ਕਰਤਾ। ਬਾਬੇ ਨਾਨਕ ਦੀ ਪ- ਸਵੇਰੇ ਪ੍ਰਭਾਤ ਫੇਰੀ ਲੰਘਣੀ ਆ ਤੇ ਪ੍ਰਕਾਸ਼ ਵੀ ਹੋਣਾ ਬਾਬੇ ਨਾਨਕ ਦਾ, ਤੇ ਪਰਸੋਂ ਨੂੰ ਨਗਰ ਕੀਰਤਨ ਆ। ਤੇ ਹੁਣ ਚੱਲ ਇੰਨਾ ਕੰਮ ਹੋਇਆ, ਹੁਣ ਹੋਇਆ ਆਪਾਂ ਵਿਹਲੇ, ਟਾਈਮ ਹੋ ਗਿਆ ਸੱਤ ਵੱਜ ਗਏ ਟਾਈਮ। ਤੇ ਹੁਣ ਆਪਾਂ ਨਹਾਈਆਂ ਧੋਈਆਂ ਕਰਦੇ ਹਾਂ ਤੇ ਫਤਿਹ ਬੁਲਾਉਂਦੇ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।